ਲਓ ਪਹਿਲੀ ਕਬੱਡੀ ਪੈ ਗਈ ਹੈ ਮੇਰੇ ਵੀਰੋ। ਨਿਜ਼ਾਮਪੁਰ ਦੀ ਧਰਤੀ ਵੇਖਦਾ ਵੀ ਨਿਜ਼ਾਮ ਵਾਲੇ ਨੇ ਚਾਰਾਂ ਦੇ ਵਿੱਚੋਂ ਕੌਣ ਮੇਰੇ ਵੀਰੋ, ਪਰ ਜੋਤ ਹੈ ਮੇਰੇ ਵੀਰ। ਇਸ ਵੇਲੇ ਕਹਿੰਦੇ ਅਸ਼ੋਕ ਨੇ ਫੈਸਲਾ ਕਰ ਦਿੱਤਾ ਵੀ ਨੰਬਰ ਰੇਡਰ ਨੂੰ ਦਿੱਤਾ ਗਿਆ। ਅਗਲੀ ਕਬੱਡੀ ਫੇਰ ਪੈਣ ਲੱਗੀ ਹੈ, ਚਾਰ ਜਾਫੀ ਤਿਆਰ ਬਰ ਤਿਆਰ ਹੈ। ਇਸ ਵੇਲੇ ਵੇਖਦਾ ਵੀ ਘੱਲਾਂ ਵਾਲੇ ਮੁੰਡੇ ਲੱਡੂ ਵਰਗੇ।
ਲੈ ਵੀ ਸੈਦੋ ਕਹਿੰਦੇ ਜੇ ਮੁੰਡੇ ਦਾ ਨਾਂ ਪੁੱਛ ਕੇ ਬੋਲੇ ਨਾ ਸਵਾਦ ਹੋਰ ਜ਼ਿਆਦੇ ਆਉਣਾ। ਮਾਂ ਇੱਧਰ ਪੁੱਛ ਲੈ ਮੁੰਡੇ, ਜੱਗੀ ਸੋਤੇ ਦੀ ਟੀਮ ਖੇਡ ਰਹੀ ਨਿਜ਼ਾਮ ਵਾਲਾ। ਉਹ ਮੁੰਡੇ ਕਹਿੰਦੇ ਹਰਜੀਤ ਹੋਣੀ ਪੁੱਜੇ ਹੋਏ ਆ, ਗੱਭਰੂ ਦੀ ਪਈ ਹੋਈ ਰੇਡ ਆ। ਨੰਬਰ ਧਾਵੀ ਦਾ ਨਿਜ਼ਾਮ ਵਾਲਾ ਪਿੰਡ ਮੱਲਾਂ ਦਾ ਇਲਾਕਾ, ਜ਼ਿਲ੍ਹੇ ਫਿਰੋਜ਼ਪੁਰ ਦੀ ਟੀਮ ਆ। ਬਹੁਤ ਬਹੁਤ ਧੰਨ ਜੱਗੀ ਸੋਤਾ ਸਾਡਾ ਜੂਕੇ ਵਾਲਾ ਵੀਰ, ਉਹਦੀ ਟੀਮ ਖੇਡ ਰਹੀ। ਦੂਜੇ ਪਾਸੇ ਘੱਲ ਕਲਾਂ ਦੀ ਟੀਮ ਆ। ਕਰ ਸਿਫਤ ਸੈਦੋ ਕਹਿੰਦਾ ਮੁੰਡੇ ਦੀ।
ਲਓ ਘੱਲਾਂ ਵਾਲਾ ਲੱਕੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲੱਕੀ ਕਹਿੰਦੇ ਘੱਲਾਂ ਦੀ ਧਰਤੀ, ਅੰਬੂ ਨੇ ਕਹਿੰਦੇ ਦੁਨੀਆ ਬਣਾਈ ਹੈ ਆਪਣੇ ਸਮੇਂ ਦੇ ਵਿੱਚ, ਅੰਬੂ ਨੇ ਕਹਿੰਦੇ ਦੁਨੀਆ ਬਣਾਈ ਹੈ ਆਪਣੇ ਸਮੇਂ ਦੇ ਵਿੱਚ ਮੇਰੇ ਵੀਰੋ। ਐਨ ਸਿਰੇ ਦੀ ਟੱਕਰ ਹੈ, ਸਿਰੇ ਦੀ ਬਾਜੀ ਖੇਡ ਮੈਦਾਨ ਅੰਦਰ ਵੇਖਦਾ ਵੀ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਕਹਿੰਦੇ ਜੰਟਾ ਖੇਡ ਮੈਦਾਨ ਅੰਦਰ ਵਧਿਆ ਹੋਇਆ ਹੈ।
ਲਓ ਸਾਹਮਣੇ ਜੱਟੇ ਦੀ ਕਬੱਡੀ, ਘੱਲਾਂ ਵਾਲਾ ਮੰਗਲ ਇੱਕ ਕੰਨੀ ਲੱਗਾ ਹੋਇਆ ਮੇਰੇ ਮਿੱਤਰੋ, ਤੇ ਨਾਲ ਲੱਡੂ ਲੱਗਾ ਹੋਇਆ। ਚਾਰ ਜਾਫੀਆਂ ਦੀ ਘੁੰਮਦੀ ਚੈਨ ਧਾਵੀ ਦਾ ਬੋਲਿਆ, ਧਾਵਾ ਨੇ ਜਾਫੀਆਂ ਠੱਲ ਪਾਉਣੀਆਂ। ਸੁੱਖ ਘਾਲੀ ਨੇ ਮੱਤਾਂ ਦਿੱਤੀਆਂ ਮੁੰਡਿਆਂ ਨੂੰ। ਗੱਲ ਮੇਰੇ ਮਿੱਤਰੋ ਕੁਲਵੰਤ ਕੋਚ ਕਾਹਲੋਂ ਜੋਗਲ ਦੀ ਚੱਲਦੀ ਆ, ਜਿਹਨੇ ਖਿਡਾਰੀਆਂ ਨੂੰ ਮਾਣ ਸਨਮਾਨ ਦਿੱਤਾ, ਮਿਹਨਤ ਲਵਾਈ ਮੁੰਡਿਆਂ ਨੂੰ। ਤਾਂ ਸਾਹਮਣੇ ਪਈ ਹੋਈ ਰੇਡ ਤੇ ਨੰਬਰ ਜਾਫੀਆਂ ਨੇ ਹਿੱਸੇ ਜਾ ਜੁੜਿਆ। ਉਧਰ ਮੇਰਾ ਪਰਮ ਪਿਆਰਾ ਮਿੱਤਰ ਆ ਰਾਣਾ ਡਰੋਲੀ ਭਾਈ, ਇਟਲੀ ਤੋਂ ਵੀ ਚੇਚੇ ਤੌਰ ਤੇ ਭਰਾ ਪੁੱਜਿਆ। ਜਦੋਂ ਡਰੋਲੀ ਭਾਈ ਮੇਲਾ ਹੁੰਦਾ ਫਿਰ ਪੰਜਾਬੀ ਪ੍ਰਵਾਸੀ ਭਰਾ ਕਹਿੰਦੇ ਪੰਜਾਬ ਆਉਂਦੇ ਤੇ ਡਰੋਲੀ ਭਾਈ ਦਾ ਮੇਲਾ। ਆਹ ਮੇਲੇ ਦੀ ਖਾਸੀਅਤ ਆ, ਇੱਥੇ ਬੱਚੇ, ਬੁੱਢੇ, ਬਜ਼ੁਰਗ, ਨੌਜਵਾਨ ਇਹਨਾਂ ਮੈਚਾਂ ਦਾ ਆਨੰਦ ਮਾਣਨ ਲਈ ਆਉਂਦੇ। ਸਾਡੀਆਂ ਮਾਤਾਵਾਂ ਭੈਣਾਂ
ਲਓ ਕਹਿੰਦੇ ਆਨੰਦ ਮੰਨਣ ਦੇ ਲਈ ਆਉਂਦੇ ਜੋਬਨਾ, ਪਿਆਰ ਦੇ ਨਾਲ ਜੋਬਨਾ, ਪਿਆਰ ਦੇ ਨਾਲ।
ਤੇ ਸੈਦੋ ਕਿਹੜਾ ਬਸੰਤ ਗੁਰੂ ਘਰ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਤਨ ਦੇ ਨਾਲ ਮਨ ਦੇ ਨਾਲ ਸੇਵਾ ਕਰ ਰਹੀਆਂ ਤੇ ਸਾਰੇ ਸੇਵਾਦਾਰਾਂ ਦਾ ਚਾਹ ਪਕੌੜਿਆਂ ਦੇ ਬ੍ਰੈਡਾਂ ਦੇ ਲੰਗਰ ਲੱਗੇ ਆ। ਬਾਬੇ ਨਾਨਕ ਦਾ ਵੀਹ ਰੁਪਈਏ ਦਾ ਲੰਗਰ ਚੱਲ ਰਿਹਾ। ਇਧਰ ਮੈਦਾਨ ਵਿੱਚ ਮੈਚ ਸੋਹਣਾ ਚੱਲ ਰਿਹਾ। ਨੰਬਰ ਧਾਵੀ ਦਾ ਕਿ ਛੋਟੀ ਦੀ ਵੀ ਆਸ ਨਹੀਂ ਸੀ, ਵੱਡੀਆਂ ਵਾਲੇ ਹੋ ਗਏ ਆ। ਕਦੇ ਗੱਡਿਆਂ ਵਾਲੇ ਹੁੰਦੇ ਸੀ, ਅੱਜ ਗੱਡੀਆਂ ਵਾਲੇ ਹੋ ਗਏ ਆ। ਇੰਨਾ ਮਿਲਦਾ ਪਿਆਰ ਧਰਮ ਨਾਲ ਕੋਕੇ ਜੜ ਦਿੱਤੇ, ਸ਼ੁਕਰ ਮਾਲਕਾ ਤੇਰੇ ਤੂੰ ਇੰਨੇ ਜੋਗੇ ਕਰ ਦਿੱਤੇ। ਉਧਰ ਗੱਬਰ ਸਾਊਂਡ ਲੱਗੀ ਬਾਪੂ ਕਰਨੈਲ ਸਿੰਘ ਦਾ ਉਮਰੀ ਦਾ ਧੰਨਵਾਦ ਆ। ਜਮਲੇ ਜੱਟ ਦੀ ਤੂੰਬੀ ਵਾਂਗੂ ਔਰ ਨਜ਼ਾਰੇ ਬੱਝੇ ਪਏ ਆ। ਕਰ ਸੱਤ ਮੁੰਡੇ ਦੀ।
ਲਓ ਕਹਿੰਦੇ ਨਜ਼ਾਰੇ ਬੱਝੇ ਪਏ ਆ, ਮੇਲਾ ਕਹਿੰਦੇ ਭਰ ਜੋਬਨ ਤੇ ਹੈ ਔਰ ਪੰਜਾਬ ਲਾਈਵ ਦੇ ਜ਼ਰੀਏ ਇਹਦਾ ਮੇਲਾ ਪੂਰੀ ਦੁਨੀਆ ਦੇ ਵਿੱਚ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ। ਤੇ ਸਾਹਮਣੇ ਲੱਡੂ ਕਹਿੰਦੇ ਘੱਲਾਂ ਵਾਲਾ ਤਕੜਾ ਜੱਫਾ ਲਾ ਗਿਆ ਆਪਣੀ ਟੀਮ ਦੇ ਲਈ, ਕਹਿੰਦੇ ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਲੱਕੀ ਬਣਿਆ ਹੋਇਆ, ਮੁੰਡੇ ਕਹਿੰਦੇ ਗੋਪੀ ਵਰਗੇ, ਉਹ ਪੱਟਾਂ ਦੇ ਥਾਪੀਆਂ ਵੱਜ ਰਹੀਆਂ। ਸਾਫੂ ਮਲੀਆ ਗੁਰਮੇਲ ਵੀ ਪੁੱਜਿਆ ਹੋਇਆ ਅੱਜ ਕਬੱਡੀ ਕੱਪ ਦੇ ਉੱਪਰ।
ਹੈਲੋ, ਉਧਰ ਡੱਗੂ ਰਮਾਣੇ ਦੀ ਟੀਮ ਨੂੰ ਮੇਰੀ ਬੇਨਤੀ ਹੈ, ਸਤਨਾਮ ਸੀਨੀਅਰ ਪਲੇਅਰ ਆ ਬਾਈ। ਜਿਹੜੀ ਕਮੇਟੀ ਉਹ ਰੱਬ ਦਾ ਰੂਪ ਹੁੰਦੀ, ਜਦੋਂ ਕਮੇਟੀ ਆਵਾਜ਼ ਮਾਰੇ ਸਾਨੂੰ ਕਹਿ ਰਹੀ ਹੈ ਤੇ ਤੁਸੀਂ ਤੁਹਾਨੂੰ ਆਉਣਾ ਪੈਣਾ।
ਤੁਹਾਨੂੰ ਆਉਣਾ ਪੈਣਾ ਤੇ ਫਿਰ ਕੋਈ ਫੈਸਲਾ ਹੋਣਾ। ਡੱਗੂ ਰਮਾਣੇ ਦੀ ਟੀਮ ਜ਼ਰੂਰ ਐਂਟਰੀ ਕਾਊਂਟਰ ਤੇ ਆਵੇ। ਇੱਧਰ ਪ੍ਰਬੰਧ ਕਹਿ ਰਹੇ ਵੀਰ ਸਾਡੇ ਸਾਰੇ ਵੀ ਜ਼ਰੂਰ ਪਹੁੰਚਣ ਵੀਰ। ਲਓ ਸਾਹਮਣੇ ਮੈਂ ਸਿਰੇ ਦਾ ਕੱਲਾ ਵਾਲਾ ਮੰਗਲ ਨਾ ਕੋਈ ਯਾਦ ਕਰੀ ਜੱਫਾ ਚੋਬਰਾ ਤੇ ਮੈਦਾਨਾਂ ਦੇ ਵਿੱਚ। ਲਓ ਸਾਹਮਣੇ ਦੇਖਾਂਗੇ ਟੱਕਰ ਲੱਡੂ ਕੱਲਾ ਵਾਲਾ ਲੱਡੂ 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 ਗੋਲ ਜਾਂ ਲੱਡੂ। ਆ ਸਾਹਮਣੇ ਬੱਲੇ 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 ਖਿੱਚ। ਇਹ
ਲਓ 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 ਲੱਡੂ ਤੇ ਦਲਜੀਤ, ਦਲਜੀਤ ਤੇ ਲੱਡੂ, ਪਰ ਨੰਬਰ ਕਹਿੰਦੇ ਦਲਜੀਤ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਬੇਨਤੀ ਹੈ ਵੀ ਇੱਕ ਦੋ ਮੈਚ ਜਿਹੜੇ ਬਾਕੀ ਹੈ, ਪ੍ਰਬੰਧਕ ਵੀਰਾਂ ਨੂੰ ਵੀ ਅਗਲੇ ਮੈਚਾਂ ਦੀਆਂ ਵੀ ਆਪਾਂ ਟਾਈਆਂ ਜਿਹੜੀਆਂ ਉਹ ਮੁਕੰਮਲ ਕਰ ਲਈਏ। ਲਓ ਜੋਬਨ ਦੀ ਕਬੱਡੀ ਪੈਣ ਲੱਗੀ ਹੈ। ਚਾਰਾਂ ਦੇ ਵਿੱਚੋਂ ਹੁਣ ਕੌਣ ਜੱਫਾ ਲਾਵੇਗਾ, ਕੌਣ ਗੱਲ ਵੱਖਰੀ ਕਰਦਾ ਹੈ, ਗੱਲਾਂ ਸਮੇਂ ਦੀਆਂ ਹੋਣਗੀਆਂ ਮੇਰੇ ਮਿੱਤਰੋ। ਇਸ ਵੇਲੇ ਨਿਜ਼ਾਮ ਵਾਲੇ ਦੀ ਧਰਤੀ, ਮੁੰਡਾ ਕਹਿੰਦੇ ਜੋਬਨ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਤੇ ਸਾਹਮਣੇ ਗੋਪੀ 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 ਤੇ ਕਹਿੰਦੇ ਮੇਰੇ ਵੀਰੋ ਇਸ ਵੇਲੇ ਜੋਬਨ।
ਅਗਲਾ ਅਗਲਾ ਜਿਹੜਾ ਮੈਚ ਆ ਸੇਖਾਂ ਕਲਾਂ ਦੇ ਬਾਬਾ ਮੋਨੀ ਕਲੱਬ ਸਾਫੂ ਵਾਲਾ ਵਾੜਾ ਚੈਨ ਸਿੰਘ ਦੇ ਜੋਗੇ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੁਕਾਬਲਾ ਖੇਡਿਆ ਜਾਣਾ। ਸਿਰੇ ਸਿਰੇ ਦੇ ਮੱਲ ਮੇਰੇ ਪੁੱਜੇ ਹੋਏ ਆ। ਡਰੋਲੀ ਭਾਈ ਦੀ ਧਰਤੀ ਆ, ਫੇਰ ਖੁੱਚ ਪੱਟ ਨੂੰ ਫਿਰ ਭੱਜ ਭੱਜ ਕਰੇ ਮਾਰ ਮੋੜਾ ਚੋਬਰਾ ਮਾਰ ਮੋੜਾ ਹਜੇ ਨਹੀਂ ਸੋਚ।
ਭੱਜ ਭੱਜ ਭੱਜ, ਮਾਸੀ ਦਾ ਪੁੱਤ ਹੈ, ਕਿੱਧਰ ਦੀ ਭੱਜਦਾ ਹੈ, ਪਰ ਕਹਿੰਦੇ ਜੰਟਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ, ਕਹਿੰਦੇ ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਗੋਰਾ ਰਸੋਲਾ ਜਿਹਾ ਰੰਗ ਹੈ, ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ। ਸਾਫੂ ਵਾਲੀਆ ਗੁਰਮੇਲ ਵੀ ਤੱਕਦਾ ਵੀ ਮੇਲਾ ਕਹਿੰਦੇ ਡਰੋਲੀ ਭਾਈ ਦਾ ਚੱਲਦਾ ਹੈ ਔਰ ਕੱਲ ਨੂੰ ਦੁਨੀਆ ਦੇ ਟੋਪਰ ਪੁੱਜਣਗੇ ਮੁੰਡੇ ਗੋਪੀ ਵਰਗੇ। ਵੇਖਦਾ ਵੀ ਸਾਹਮਣੇ ਟੱਕਰ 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 ਸਿਰੇ ਦੀ ਹੈ ਤੇ ਨੰਬਰ
ਹੈਲੋ ਉਧਰ ਮਿੱਠੂ ਬਰਾੜ ਕਹਿੰਦਾ ਡਰੋਲੀ ਭਾਈ ਵਾਲਾ ਭਰਾ ਵੀ ਘੱਲਾਂ ਵਾਲਾ ਮੰਗਲ ਜਿੰਨੇ ਜੱਫੇ ਲਾਊ ਪੰਜ ਪੰਜ ਸੌ ਦਿੱਤਾ ਜਾਣਾ। ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਗੱਲ ਵੱਡੀ ਹੈ, ਖੇਡ ਕਬੱਡੀ ਵੱਡੀ ਹੈ, ਬੜੇ ਬੜੇ ਮੱਲਾਂ ਦੀ ਗੱਲ ਚੱਲਦੀ ਮੇਰੇ ਮਿੱਤਰੋ। ਸਿਰੇ ਦੀ ਟੱਕਰ ਨਿਜ਼ਾਮ ਵਾਲੇ ਮੁੰਡੇ ਕਹਿੰਦੇ ਮੱਲਾਂ ਵਾਲੇ ਨੂੰ ਬਾਜੀ ਜਿੱਤ ਕੇ ਲੈ ਜਾਣੀ ਆ, ਪਰ ਘੱਲਾਂ ਵਾਲੇ ਕਹਿੰਦੇ ਸਾਡਾ ਗਵਾਂਢ ਪਿੰਡ ਆ ਕਿ ਗੱਭਰੂ ਗਵਾਂਢ ਪਿੰਡ ਦਾ ਪੂਰਾ ਦੱਸ ਕੇ ਜਾਊ ਸਰਨਾਮਾ ਘੱਲਾਂ ਵਾਲਿਆ। ਲਾ ਜੱਫਾ ਤਕੜਾ ਪਰ ਨੰਬਰ ਧਾਵੀ ਦਾ।
ਲਓ ਨੰਬਰ ਕਹਿੰਦੇ ਦਲਜੀਤ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਮੰਗਲ ਕਹਿੰਦੇ ਕੋਸ਼ਿਸ਼ ਕਰ ਰਿਹਾ ਹੈ ਅਗਲੀ ਕਬੱਡੀ ਪਾਉਣ ਦੇ ਲਈ, ਕਹਿੰਦੇ ਫੇਰ ਲੱਕੀ ਖੇਡ ਮੈਦਾਨ ਦੇ ਵਿੱਚ ਬਣਿਆ ਹੋਇਆ ਇਸੇ ਇਲਾਕੇ ਦਾ ਬੁਲਾਰਾ ਹੈ ਸਾਡਾ ਛੋਟਾ ਵੀਰ ਹੈ ਕਹਿੰਦੇ ਰਾਜਵੀਰ ਸੱਦੇ ਵਾਲੀ ਹੈ, ਜਿਹਦੇ ਅੱਜ ਵੱਡੇ ਪੱਧਰ ਤੇ ਸਨਮਾਨ ਕੀਤਾ ਗਿਆ ਹੈ। ਇਸੇ ਇਲਾਕੇ ਦਾ ਕਹਿੰਦੇ ਟੌਪਰ ਬੁਲਾਰਾ ਬਣ ਗਿਆ। ਇਹ ਵੀ ਬਾਈ ਜੀ ਨੂੰ ਮੁਬਾਰਕਬਾਦ ਵੀ ਦਿੱਤੀ ਜਾ ਰਹੀ ਹੈ। ਮੁੰਡੇ ਗੋਪੀ ਵਰਗੇ, ਹੈਪੀ ਵਰਗੇ, ਆਹ ਪੱਟਾਂ ਤੇ ਥਾਪੀਆਂ ਵੱਜ ਰਹੀਆਂ, ਪਰ ਲੱਕੀ ਉਹ ਜਾਂਦਾ ਕਹਿੰਦੇ ਬਾਬ ਰੋਲਾ ਬਣਿਆ। ਇਸ ਲਈ ਕਹਿੰਦੇ ਘੱਲਾਂ ਵਾਲਾ ਤਕੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਇੱਕ ਦੋ ਮੈਚ ਜਿਹੜੇ ਬਾਕੀ।